Ludhiana ਦੇ ਮਾਧੋਪੁਰ ਵਿਖੇ Ludhiana ਸੈਂਟਰਲ ਬਲਾਕ 1 Congress party ਦੇ ਪ੍ਰਧਾਨ ਵਿਪਨ ਅਰੋੜਾ ਦੀ ਅਗਵਾਈ ਹੇਠ ਆਪਣੀਆਂ ਸਾਥੀਆਂ ਨਾਲ ਮਿਲ ਕੇ ਕਾਂਗਰਸ ਪਾਰਟੀ ਦਾ 138ਵਾਂ ਸਥਾਪਨਾ ਦਿਵਸ ਮਨਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਸਮੂਹ ਦੇਸ਼ ਭਰ ਦੇ ਵਿੱਚ ਲੋਕ ਜਾਂ ਫਿਰ ਦੇਸ਼ ਤਰੱਕੀ ਦੀ ਰਾਹ ਵੱਲ ਜਾ ਰਿਹਾ, ਉਹ ਸਿਰਫ ਕਾਂਗਰਸ ਪਾਰਟੀ ਦੀ ਦੇਣ ਹੈ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੇਸ਼ ਦੀ ਸਥਿਤੀ ਹਰ ਇੱਕ ਪੁਰਾਣੇ ਬੰਦੇ ਨੂੰ ਯਾਦ ਹੈ, ਕਿਉਂਕਿ ਜੇ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਅਸੀਂ ਲੋਕਾਂ ਨੇ ਘਰ ਬੇਘਰ ਹੋ ਜਾਣਾ ਸੀ, ਕੰਮਾਂ ਕਾਰਾਂ ਤੋਂ ਬੇਰੋਜ਼ਗਾਰ ਹੋ ਜਾਣਾ ਸੀ। ਇਸ ਲਈ ਸਾਨੂੰ ਹਰ ਸਮੇਂ ਸੱਚਾਈ ਦਾ ਸਾਥ ਦੇਣਾ ਚਾਹੀਦਾ ਹੈ ਤੇ ਕਾਂਗਰਸ ਪਾਰਟੀ ਦਾ ਸਾਥ ਦੇਣਾ ਚਾਹੀਦਾ ਹੈ।
ਮੈਂ ਵਿਪਨ ਅਰੋੜਾ, Ludhiana ਸੈਂਟਰਲ ਬਲਾਕ 1 ਦਾ ਪ੍ਰਧਾਨ। ਅਸੀਂ ਅੱਜ ਕਾਂਗਰਸ ਪਾਰਟੀ ਦਾ 138ਵਾਂ ਸਥਾਪਨਾ ਦਿਵਸ ਆਪਣੇ ਦਫ਼ਤਰ ਮਾਧੋਪੁਰੀ ਨਜ਼ਦੀਕ ਛੋਟੀ ਪੁਲੀ ਉੱਥੇ ਮਨਾ ਰਹੇ ਹਾਂ। ਔਰ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਕਾਂਗਰਸ ਪਾਰਟੀ ਨੇ ਆਪਣੇ ਦੇਸ਼ ਨੂੰ ਬਹੁਤ ਕੁਝ ਦਿੱਤਾ ਹੈ। ਜਦ ਆਜ਼ਾਦੀ ਦੀ ਲੜਾਈ ਦੇ ਵਿੱਚ ਆਪਣੇ ਮਹਾਤਮਾ ਗਾਂਧੀ ਜੀ, ਜਵਾਹਰ ਲਾਲ ਨਹਿਰੂ ਜੀ ਔਰ ਵੱਡੇ ਲੀਡਰਾਂ ਨੇ ਬਹੁਤ ਯੋਗਦਾਨ ਦਿੱਤਾ। ਔਰ ਜਿਹੜਾ ਕਿ ਆਪਾਂ ਅੱਜ ਕਹਿ ਰਹੇ ਹਾਂ ਵੀ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ, ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਹੀ ਜਦ ਕਿ ਹਿੰਦੁਸਤਾਨ ਆਜ਼ਾਦ ਹੋਇਆ, ਸੂਈ ਵੀ ਨਹੀਂ ਬਣਦੀ ਸੀ ਔਰ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਹੀ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਨਾ ਸ਼ੁਰੂ ਹੋਇਆ। ਜਿਹੜਾ ਕਿ ਆਪਣਾ ਡੈਮ ਭਾਖੜਾ ਨੰਗਲ ਡੈਮ ਔਰ ਆਪਣੇ ਹਿੰਦੁਸਤਾਨ ਦੀ ਬਿਜਲੀ ਉਦੋਂ 25% ਸੀ, ਉਹ ਜਿਹੜਾ ਬਣਿਆ। ਉਸ ਤੋਂ ਬਾਅਦ ਜਿਹੜਾ ਹੈਗਾ ਤਰੱਕੀ ਹੋਰ ਹਿੰਦੁਸਤਾਨ ਨੇ ਬਹੁਤ ਕੀਤੀ। ਇਹ ਜਿਹੜੇ ਅੱਜ ਜਿਹੜੀ ਬੀਜੇਪੀ ਦੀ ਸਰਕਾਰ ਆਨੰਦ ਮਾਣ ਰਹੀ ਹੈ ਸਰਕਾਰ, ਇਹ ਸਭ ਜਿਹੜਾ ਵੀ ਕਾਰੋਬਾਰ ਕੰਮ ਦਿੱਤਾ ਹੋਇਆ, ਇਹ ਸਾਰਾ ਕਾਂਗਰਸ ਪਾਰਟੀ ਦੀ ਦੇਣ ਹੈ।
Ludhiana Live ਦੇ ਲਈ ਟਿੰਕਾ ਜਾਟ ਦੀ ਰਿਪੋਰਟ।